ਅਸੀਂ ਬੱਚੇ ਹਾਂ ਜੀ, ਅਸੀਂ ਨਾਦਾਨ ਬੱਚੇ ਹਾਂ। ਲਫ਼ਜ਼ ਕਈ ਵਾਰੀ ਇੱਧਰ ਉੱਧਰ ਹੋ ਜਾਂਦਾ ਹੈ, ਪਰ ਜਦੋਂ ਦਾ ਮੈਂ ਜੰਮਿਆ ਤੇ ਜਦੋਂ ਮਰਨਾ ਤਦ ਤੱਕ ਮਹਾਮਾਈ ਵਾਸਤੇ ਹਮੇਸ਼ਾ ਦਿਲ 'ਚ ਇੱਜ਼ਤ ਹੈ, ਇੱਜ਼ਤ ਰਹੇਗੀ। ਮੈਂ ਇਹਨਾਂ ਦਾ ਦਿੱਤਾ ਖਾਣਾ, ਮਾਤਾ ਰਾਣੀ ਦੇ ਨਾਮ ਦਾ ਖਾਣਾ, ਔਰ ਮੈਂ ਬਹੁਤ ਜ਼ਿਆਦਾ ਮੰਨਦਾ ਮਾਤਾ ਰਾਣੀ ਜੀ ਨੂੰ। ਮੈਂ ਬਹੁਤ ਸੇਵਾ ਕੀਤੀ ਹੈ ਸਨਾਤਨ ਧਰਮ ਦੀ ਔਰ ਅੱਗੇ ਵੀ ਕਰਦਾ ਹੀ ਆਉਂਗਾ। ਔਰ ਕੋਈ ਲਫ਼ਜ਼ ਇੱਧਰ ਉੱਧਰ ਹੋ ਗਿਆ, ਉਹਦੇ ਲਈ ਸ਼ਮਾ ਦਾ ਜਾਚਕ ਹਾਂ।
ਇੱਕ ਵਾਰੀ ਕਹਿ ਦਿਓ ਬਈ ਸਾਰੀ ਜਨਤਾ ਨੂੰ, ਦੇਸ਼ ਵਾਸੀਆਂ ਨੂੰ ਵੀ ਜਿਹੜਾ ਹੈਗਾ ਪੁਰਾਣੀ ਗੱਲ ਸਾਰੀ ਨੂੰ ਭੁੱਲ ਕੇ।
ਹਾਂਜੀ, ਮੇਰੀ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਮੈਂ ਤੁਹਾਡਾ ਮਹਾਮਾਈ ਜੀ ਦਾ ਬੱਚਾ, ਤੁਹਾਡਾ ਵੀ ਸਾਰਿਆਂ ਦਾ ਬੱਚਾ, ਵੀ ਅਸੀਂ ਬੱਚੇ ਹਾਂ ਤੁਹਾਡੇ ਸਾਰੇ। ਕੋਈ ਗਲਤੀ ਹੋਈ ਹੈ ਮੇਰੇ ਤੋਂ ਤੇ ਉਹਦੀ ਸਾਰਾ ਕੁਝ ਪੁਰਾਣਾ ਭੁੱਲ ਕੇ ਉਦਾਂ ਹੀ ਮੈਨੂੰ ਚਰਨਾਂ ਨਾਲ ਲਾਓ ਜਿੱਦਾਂ ਪਹਿਲੋਂ ਚਰਨਾਂ ਨਾਲ ਲਾਇਆ ਜੀ।
ਹੁਸ਼ਿਆਰਪੁਰ ਆਉਣ ਦਾ ਕੀ ਕਾਰਨ ਹੋ ਗਿਆ ਜੀ? ਜਾਗਰਣ 'ਚ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਬਹੁਤ ਜ਼ਿਆਦਾ, ਇਸ ਕਰਕੇ ਅਸਤੀਫਾ ਵੀ ਦੇ ਦਿੱਤਾ ਇੱਕ ਪ੍ਰਧਾਨ ਨੇ।
ਕੋਈ ਨਹੀਂ, ਉਹ ਇਹ ਮੈਂ ਸਿਰਫ ਇੱਥੇ ਪਿਆਰ ਲੈਣ ਆਇਆ ਤੇ ਪਿਆਰ ਦੇਣ ਆਇਆ ਜੀ। ਵਿਰੋਧ ਜਿਹੜੇ ਕਰ ਰਹੇ ਨੇ ਉਹ ਵੀ ਮੇਰੇ ਭਰਾ ਨੇ, ਉਹ ਵੀ ਮੇਰੇ ਆਪਣੇ ਨੇ। ਉਹ ਜੇ ਆਪਣੇ ਆ ਤੇ ਤਾਂ ਮੇਰਾ ਵਿਰੋਧ ਕਰ ਰਹੇ ਆ, ਤਾਂ ਜੇ ਉਹਨਾਂ ਨੂੰ ਦੁੱਖ ਲੱਗਾ ਮੇਰੀ ਕਿਸੇ ਗੱਲ ਦਾ, ਚਾਹੇ ਕੋਈ ਨੇ ਉਹ, ਚਾਹੇ ਭਰਾ ਨੇ, ਚਾਹੇ ਉਹ ਭੈਣਾਂ, ਉਹ ਮੇਰੇ ਆਪਣੇ ਨੇ, ਹਨਾ, ਮੇਰੇ ਮੈਨੂੰ ਸੁਣਦੇ ਆਏ ਨੇ ਤੇ ਮੈਂ ਉਹਨਾਂ ਕਰਕੇ ਤੇ ਮਹਾਮਾਈ ਜੀ ਦੇ ਚਰਨਾਂ 'ਚ ਆਇਆ। ਇੱਕ ਮੈਂ ਇਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਲਾਂ, ਦੂਜਾ ਮੈਂ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਲਾਂ
ਸਲੀਮ ਜੀ, ਕਹਿਣਾ ਇਹ ਕਿ ਦੇਖਦੇ ਹਾਂ ਤੁਸੀਂ ਵੀ ਕਲਾਕਾਰ ਹੋ, ਪਿਛਲੇ ਲੰਮੇ ਸਮੇਂ ਤੋਂ ਮਾਤਾ ਰਾਣੀ ਦੀ ਮਿਹਰ ਆ, ਪਰੰਤੂ ਕਲਾਕਾਰਾਂ ਵੱਲੋਂ ਅਜਿਹੀਆਂ ਗਲਤੀਆਂ ਕਿੰਨੀਆਂ ਕੁ ਜਾਇਜ਼ ਨੇ?
ਜੀ।
ਹੁਣ ਵੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਕਿ ਕਲਾਕਾਰ ਹੈ ਉਹ ਮਾਤਾ ਦੇ ਜਗਰਾਤੇ ਵਿੱਚ ਗਾਣਾ ਗਾ ਰਿਹਾ, ਪਰ ਉਹ ਜੋ ਜੱਟ ਨੂੰ ਸ਼ਰਾਬ ਚੜ੍ਹ ਗਈ ਜੀ।
ਭਾਜੀ ਉਹਦੇ ਉਹਦੇ ਤਾਂ ਮੈਂ ਵੀ ਖਿਲਾਫ ਹਾਂ, ਉਹਦੇ ਤਾਂ ਮੈਂ ਵੀ ਖਿਲਾਫ ਹਾਂ। ਉਹਦੇ ਵਾਸਤੇ ਤਾਂ ਮੈਂ ਵੀ ਕਿਹਾ ਕਿ ਚਲੋ ਲਫ਼ਜ਼ ਇੱਧਰ ਉੱਧਰ ਹੋਣਾ ਉਹ ਇੱਕ ਮਾਫ ਕੀਤਾ ਜਾ ਸਕਦਾ। ਮਾਤਾ ਰਾਣੀ ਦੇ ਦਰਬਾਰ ਤੇ ਭਵਨ ਲੱਗਿਆ ਹੈ, ਪਿੱਛੇ ਮਾਤਾ ਰਾਣੀ ਜੀ ਦਾ ਜੋਤ ਜਗ ਰਹੀ ਹੈ, ਪ੍ਰਸ਼ਾਦ ਪਿਆ ਹੈ, ਹਨਾ, ਜੋਤ ਜਗ ਰਹੀ ਹੈ, ਮਾਤਾ ਰਾਣੀ ਜੀ ਦਾ ਭਵਨ ਸਜਿਆ ਹੋਇਆ, ਉਹਦੇ ਅੱਗੇ ਇਦਾਂ ਦਾ ਗਾਣਾ ਗਾਉਣਾ ਉਹ ਇੱਕ ਬਹੁਤ ਵੱਡੀ ਗਲਤ ਗਲਤ ਉਹ ਤਾਂ ਬੇਵਕੂਫੀ ਬੇਵਕੂਫੀ ਹੈ
ਇਹਨੂੰ ਗਲਤੀ ਆਪਾਂ ਥੋੜੀ ਕਹਿ ਸਕਦੇ, ਤਾਂ ਬੇਵਕੂਫੀ ਕਵਾਂਗੇ ਆਪਾਂ ਹਨਾ ਜੀ, ਹਨਾ ਜੀ।
ਅਹ ਸਲੀਮ ਜੀ, ਅਹ ਤੁਸੀਂ ਇੰਨੀ ਜਿਹੜੇ ਹੈਗੇ ਹੋਰ ਗਾਇਕ ਹੈਗੇ, ਉਹਨਾਂ ਨੂੰ ਇੰਨੀ ਗੱਲ ਕਹਿ ਕਿ ਵੀ ਜਿੰਨੀ ਗਲਤੀ ਮੈਂ ਕਰਕੇ ਅੱਜ ਪਛਤਾ ਰਿਹਾ ਜਿਹੜਾ ਹੈਗਾ ਵੀ ਹੋਰ ਕੋਈ ਇਦਾਂ ਦੀ ਗਲਤੀ?
ਜੀ। ਜੀ ਦੇਖੋ, ਮੇਰੀ ਬੇਨਤੀ ਇਹ ਹੈ ਜੀ, ਮੈਂ ਕਦੀ ਵੀ ਮਾਤਾ ਰਾਣੀ ਦੇ ਚਰਨਾਂ 'ਚ, ਮਾਤਾ ਰਾਣੀ ਦੀ ਸ਼ਾਨ 'ਚ ਕਦੀ ਗੁਸਤਾਖੀ ਨਹੀਂ ਕਰ ਸਕਦਾ। ਮੈਂ ਮਾਤਾ ਰਾਣੀ ਨੂੰ ਕੁਝ ਵੀ ਨਹੀਂ ਕਿਹਾ, ਪਹਿਲਾਂ ਵੀ ਨਹੀਂ ਕਿਹਾ, ਹੁਣ ਵੀ ਨਹੀਂ ਕਹਿ ਸਕਦਾ, ਨਾ ਹੀ ਅੱਗੇ ਕਹਿ ਮੇਰੀ ਕੋਈ ਔਕਾਤ ਹੈ, ਹਨਾ। ਉਹ ਲਫ਼ਜ਼ਾਂ ਦਾ ਹੇਰ ਫੇਰ ਸੀ, ਲਫ਼ਜ਼ ਸੀਗੇ ਜਿਹੜੇ ਇੱਧਰ ਉੱਧਰ ਹੋਏ। ਮਾਤਾ ਰਾਣੀ ਬਾਰੇ ਨਾ ਮੈਂ ਪਹਿਲਾਂ ਕੁਝ ਕਿਹਾ, ਨਾ ਮੈਂ ਹੁਣ ਕਹਿ ਸਕਦਾ, ਨਾ ਮੈਂ ਅੱਗੇ ਕਹਿਣੀ ਹੈ। ਮੈਂ ਇਹਨਾਂ ਦਾ ਸੇਵਕ ਹਾਂ, ਬੱਚਾ ਵਾਂ, ਮੈਂ ਇਹਨਾਂ ਦਾ ਕੁੱਤਾ, ਮੈਂ ਕੁੱਤਾ ਹੀ ਬਣ ਕੇ ਰਹਿਣਾ ਜੀ। ਬਾਕੀ ਜਿਹੜੇ ਮੇਰੇ ਕਲਾਕਾਰ ਭਰਾ ਨੇ ਉਹ ਉਹਨਾਂ ਤੇ ਡਿਪੈਂਡ ਕਰਦਾ ਉਹ ਕਿੱਦਾਂ ਆਪਣੀ ਜ਼ਿੰਦਗੀ ਨੂੰ ਜੀਂਦੇ ਨੇ। ਮੈਂ ਤਾਂ ਮਾਤਾ ਰਾਣੀ ਦੇ ਚਰਨਾਂ ਤੇ ਲੱਗਾ ਹੋਇਆ ਤੇ ਹਮੇਸ਼ਾ ਲੱਗੇ ਹੀ ਰਹਿਣਾ।
ਤੇ ਜਿਹੜੇ ਵਿਰੋਧ ਕਰ ਰਹੇ ਸੀਗੇ, ਜਿਹੜੇ ਜਾਗਰਣ ਹੈਗਾ ਜਿਹੜੇ ਕੁਐਸਚਨ ਲੋਕ ਵਿਰੋਧ ਕਰ ਰਹੇ।
ਜੈ ਮਾਤਾ ਦੀ ਜੀ। ਉਹ ਵੀ ਆਪਣੇ ਆ ਜੀ।
ਕੱਲ ਕੱਲ ਜਿਹੜਾ ਹੈਗਾ ਜਾਗਰਣ ਹੈਗਾ, ਉਹਦੇ ਵਿੱਚ ਤੁਸੀਂ ਸਾ- ਜਿਹੜੇ ਸ਼ਾਮਲ ਹੋ ਰਹੇ ਹੋ, ਉਹਦੇ ਵਾਸਤੇ ਉਹਨਾਂ ਨੂੰ ਨਿਮੰਤਰਣ ਦਿਓ ਆਪਣੇ।
ਜੀ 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 ਮੈਂ ਬਿਲਕੁਲ ਜੀ, ਜਿਹੜੇ ਅ, ਮੇਰੇ ਭੈਣਾਂ ਭਰਾ ਮੈਨੂੰ ਪਿਆਰ ਕਰਦੇ ਨੇ, ਮੈਂ ਉਹਨਾਂ ਦਾ ਬੱਚਾ। ਤੁਸੀਂ ਸਾਰੇ ਆਓ, ਨਾਲੇ ਤਾਂ ਮੈਂ ਆਪਣੇ ਭੁੱਲ ਗੁਨਾਹ ਮਾਫ ਕਰਵਾ ਰਿਹਾ ਮਹਾਮਾਈ ਕੋਲੋਂ ਆ ਕੇ ਇੱਥੇ, ਨਾਲੇ ਕੱਲ ਜਗਰਾਤੇ 'ਚ ਭੇਟਾਂ ਗਾ ਕੇ ਮਾਤਾ ਰਾਣੀ ਨੂੰ ਮਨਾਵਾਂਗੇ। ਤੁਸੀਂ ਵੀ ਆਓ, ਨਿੱਘਾ ਤੁਹਾਨੂੰ ਸੱਦਾ ਹੈ, ਆਓ ਮਿਲ ਕੇ ਮਹਾਮਾਈ ਜੀ ਦਾ ਗੁਣਗਾਨ ਕਰਾਂਗੇ।